ਸਾਰੇ ਜਣੇ ਖਿਲਾਰ ਦਿਓ ਨਾ, ਸਾਰੇ ਜਣੇ ਖਿਲਾਰ ਦਿਓ ਇੱਕ ਇੱਕ।
ਰੂਬੀ ਭਾਈ, ਸਾਹਮਣੇ ਖੜੇ ਹੋ ਜਰਾ ਨਾਲ।
ਇੱਕ ਇੱਕ ਗਰੁੱਪ ਇੱਥੇ
ਗਰੁੱਪ ਨਾਲ ਹੋ।
ਤੁਹਾਡੀ ਇਹ ਜ਼ਿਆਦਾ ਹੋਣਾ।
ਰੂਬੀ ਜੀ, ਰੂਬੀ ਜੀ, ਰੂਬੀ ਜੀ, ਸਾਰੇ ਟੀਮ ਵਾਲੇ ਬੰਦੇ ਆ।
ਸਾਹਮਣੇ ਕਰਾਇਆ ਫੋਟੋ ਗਰੁੱਪ।
ਓਏ ਆ ਤੇ ਕਰਦੀ ਸ਼ਾਟਸ। ਆਓ ਜੀ, ਆਓ ਆਓ। ਹਰਮਨ ਜੀ, ਜੋੜ ਦਿਓ ਹੱਥ। ਹਾਂ, ਜੋੜ ਦਿਓ ਜੀ। ਆ ਜਾਓ ਜੀ, ਆ ਜਾਓ। ਆਓ ਸਾਹਮਣੇ, ਸਾਹਮਣੇ ਗਰੁੱਪ ਫੋਟੋ ਕਰਾ ਲਓ।
ਠੀਕ ਹੈ, ਆਪੇ ਰੂਬੀ ਭਾਈ ਕਰਾ ਦਿਓ ਯਾਰ। ਇੱਕ ਮੇਰਾ
ਚਲੋ ਧੱਕੇ ਨਾਲ, ਪਿਆਰ ਨਾਲ ਬਸ।
ਇਹ ਰੂਬੀ ਭਾਈ ਦਾ ਅਰੇਂਜਮੈਂਟ ਵਧੀਆ।
ਆਓ ਰੂਬੀ ਭਾਈ, ਸਾਹਮਣੇ।
ਪਿਆਰ ਨਾਲ, ਪਿਆਰ ਨਾਲ। ਪਿੱਛੇ ਹੋ ਜਾਓ, ਪਿੱਛੇ ਕੈਮਰੇ ਵਾਲੇ ਪਿੱਛੇ ਹੋ ਜਾਓ। ਕੈਮਰੇ ਵਾਲੇ ਪਿੱਛੇ ਹੋ ਜਾਓ। ਨਾ ਕਰੋ ਯਾਰ। ਪਲੇਅਰ ਤੇ ਆ ਲੈਣ ਦਿਓ, ਪਿੱਛੇ ਹੋ ਜਾਓ।
ਭਾਈ, ਪਲੇਅਰ ਲੰਘ ਲੈਂਦੇ ਹੋ।
ਪਿੱਛੇ ਹੋ ਜਾਓ।
ਇੱਕ ਮਿੰਟ, ਮੱਥਾ ਟੇਕ ਲਾ, ਮੱਥਾ ਟੇਕ ਲਾ। ਪਿੱਛੇ ਹੋ ਜਾਣਗੇ ਸਾਰੇ, ਇੱਕ ਮਿੰਟ ਸੈੱਟ ਕਰ ਲਾ।
ਉਹ ਕਰ ਦਿੰਦੇ, ਕਰ ਦਿੰਦੇ।
ਉਹ ਪਤਾ ਤੁਹਾਨੂੰ, ਤੁਸੀਂ ਆਈ ਦੇ ਜੇ।
ਯਾਰ, ਪਿੱਛੇ ਆ ਜਾਓ। ਹਾਂ ਭਾਈ, ਤੁਹਾਡਾ ਸਾਰਿਆਂ ਦਾ ਐਂਗਲ ਬਣ ਜੂ।
ਠੀਕ ਹੈ,
ਕੀ ਕਰੀ ਜਾਂਦੇ?
ਸਾਰਿਆਂ ਨੂੰ ਕਰਾਓ।
ਕਰ ਲਓ, ਕਰ ਲਓ, ਕਰ ਲਓ।
ਕਰਦੇ ਹੁੰਦੇ।
ਚਲੋ ਭਾਜੀ ਕਰਾ ਰਹੇ। ਯਾਰ, ਥੋੜੀ ਜਗ੍ਹਾ ਦੇ ਦਿਓ ਮੈਨੂੰ ਵੀ।
ਭੈਣ ਜੀ, ਯਾਰ, 2 ਮਿੰਟ।
ਟੇਢਾ ਕਿਉਂ ਹੋਈ ਜਾਂਦਾ? ਟੇਢਾ ਕਿਉਂ ਹੋਈ ਜਾਂਦਾ?
ਮੈਂ ਪਿੱਛੋਂ ਪਰੇ ਹੋਵੋ।
ਤੁਸੀਂ ਕਰ ਲਓ ਪਹਿਲਾਂ, ਕਰੋ ਨਾ ਲੜਾਈ ਜਾਂਦੇ ਯਾਰ।
ਭਾਈ, ਹੁਣ ਜਗ੍ਹਾ ਦਿਓ ਤੁਸੀਂ ਸਾਨੂੰ।
ਇੱਕ ਵਾਰ ਇੱਕ ਇੱਕ ਕਰਕੇ ਸਾਰਿਆਂ ਨੂੰ ਦੇ ਦਿਓ ਜਗ੍ਹਾ। ਇੱਕ ਇੱਕ ਕਰਕੇ ਜਗ੍ਹਾ ਦੇ ਦਿਓ ਸਾਰਿਆਂ ਨੂੰ।
ਪਿਆਰ ਨਾਲ।
ਇੱਕ ਇੱਕ ਕਰਕੇ ਜਗ੍ਹਾ ਦੇ ਦਿਓ।
ਇੱਕ ਮਿੰਟ ਯਾਰ,
ਇੱਕ ਇੱਕ ਕਰਕੇ ਜਗ੍ਹਾ ਦੇ ਦਿਓ।
ਇਹ ਤੋਂ ਅੱਗੇ ਨਹੀਂ ਜਾਣਾ।
ਨਹੀਂ ਨਹੀਂ, ਇੱਥੇ।
ਕਿੱਥੇ ਗਿਆ? ਹੋ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਭਾਜੀ, ਇੱਕ ਮਿੰਟ, ਇੱਥੇ ਇੱਕ ਇੱਕ ਕਰਕੇ।
ਇੱਕ ਮਿੰਟ ਜੀ, ਇੱਕ ਮਿੰਟ।
ਗੁਰੂ ਘਰ ਆ ਮੇਰੇ, ਗੁਰੂ ਘਰ ਆਪਾਂ ਗੁਰੂ ਘਰ
ਭਾਜੀ, ਆਪ ਹੀ ਕਰਾ
ਯਾਰ, ਰੂਬੀ ਭਾਜੀ, ਇੱਕ ਮਿੰਟ।
ਯਾਰ,
ਇੱਕ ਮਿੰਟ, ਫੋਨ ਪਿੱਛੇ ਕਰੋ ਯਾਰ। ਭਾਜੀ, ਇੱਕ ਮਿੰਟ, ਮੋਬਾਈਲ। ਭਾਈ, ਹੁਣ ਜਗ੍ਹਾ ਦਿਓ ਤੁਸੀਂ ਸਾਨੂੰ।
ਇੱਕ ਵਾਰ ਇੱਕ ਇੱਕ ਕਰਕੇ ਸਾਰਿਆਂ ਨੂੰ ਦੇ ਦਿਓ ਜਗ੍ਹਾ। ਭਾਜੀ, ਇੱਕ ਇੱਕ ਕਰਕੇ ਜਗ੍ਹਾ ਦੇ ਦਿਓ ਸਾਰਿਆਂ ਨੂੰ।
ਪਿਆਰ ਨਾਲ।
ਇੱਕ ਇੱਕ ਕਰਕੇ ਜਗ੍ਹਾ ਦੇ ਦਿਓ।
ਇੱਕ ਮਿੰਟ ਯਾਰ,
ਇੱਕ ਇੱਕ ਕਰਕੇ ਜਗ੍ਹਾ ਦੇ ਦਿਓ।
ਇਹ ਤੋਂ ਅੱਗੇ ਨਹੀਂ ਜਾਣਾ।
ਨਹੀਂ ਨਹੀਂ, ਇੱਥੇ ਇੱਥੇ ਦੇ ਦਿਓ, ਇੱਕ ਇੱਕ ਕਰਕੇ।
ਭਾਜੀ, ਇੱਕ ਮਿੰਟ ਮੋਬਾਈਲ ਪਲੀਜ਼।
ਦੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਜੋ ਕੁਝ ਵੀ ਅਸੀਂ ਜ਼ਿੰਦਗੀ 'ਚ ਖੱਟ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੈ ਜੀ। ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ, ਜਦੋਂ Punjab ਆਏ ਸੀਗੇ, ਅੰਮ੍ਰਿਤਸਰ ਆਏ ਸੀਗੇ, ਤੇ ਅਸੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ, ਦਰਸ਼ਨ ਕੀਤੇ ਉਹਨਾਂ ਦੇ, ਕਿਉਂਕਿ ਸਭ ਕੁਝ ਇੱਥੋਂ ਹੀ ਮਿਲਦਾ ਸਾਨੂੰ। ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਹੈ ਤੇ ਬਹੁਤ ਖੁਸ਼ੀ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਣ ਤੇ ਅਸੀਂ ਹੋਰ ਉਪਲਬਧੀਆਂ ਹਾਸਲ ਕਰੀਏ।
ਪਿਆਰ ਬੜਾ ਮਿਲਿਆ ਲੋਕਾਂ ਤੋਂ, ਇੱਕ ਚੇਂਜ ਵੇਖੀ ਹੈ ਕਿ ਗਰਾਊਂਡ ਦੇ ਵਿੱਚ ਵੀ, ਸਟੇਡੀਅਮ 'ਚ ਵੀ ਤਿਰੰਗੇ ਲਹਿਰਾਉਂਦੇ ਵੇਖੇ ਸੀ, ਉਹ ਕਿੰਨੇ ਖੁਸ਼ੀ ਦੇ ਪਲ ਸੀ, ਕਿੰਨਾ ਹੌਸਲਾ ਵਧਾਈ।
ਬੜੀ ਜੀ ਬਹੁਤ ਬਹੁਤ ਵੱਡੀ ਗੱਲ ਹੈ ਜੀ, ਆਪਣੇ ਮੁਲਕ ਤੋਂ ਬਾਹਰ ਦੇ ਮੁਲਕ 'ਤੇ ਜਾ ਕੇ ਖੇਡਣਾ ਤੇ ਉੱਥੇ ਵੀ ਆਪਣੇ ਝੰਡਿਆਂ ਨੂੰ ਦੇਖਣਾ, ਆਪਣੇ ਲੋਕਾਂ ਨੂੰ ਵੇਖਣਾ ਜਿਹੜੇ ਸਪੋਰਟ ਕਰਨ ਆਉਂਦੇ ਆ, ਤਾਂ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ।
ਸੋਕਾ ਚੱਲ ਰਿਹਾ ਸੀ 1980 ਤੋਂ ਬਾਅਦ ਲਗਾਤਾਰ, ਤੁਹਾਡੀ ਟੀਮ ਨੇ ਕਮਾਲ ਕੀਤੀ ਹੈ ਤੇ ਸਿਹਰਾ ਸਰਪੰਚ ਸਾਹਿਬ ਨੂੰ ਵੀ ਜਾਂਦਾ, 10 ਗੋਲ ਸਰਪੰਚ ਸਾਹਿਬ ਨੇ ਕੀਤੇ ਹੈ।
ਨਹੀਂ ਦੇਖੋ ਜੀ, ਗੁਰੂ ਮਹਾਰਾਜ ਨੇ ਕਰਵਾਇਆ ਜੀ, ਪਰ ਇਹ ਆ ਕਿ ਪੂਰੀ ਟੀਮ ਦਾ ਜ਼ੋਰ ਹੈ ਜੀ ਇਹਦੇ 'ਚ, ਪੂਰੀ ਟੀਮ ਦਾ ਹੱਥ ਆ। ਤੇ ਹਾਕੀ ਦੇ ਵਿੱਚ ਲਗਾਤਾਰ ਬੈਕ ਟੂ ਬੈਕ ਦੋ ਵਾਰੀ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਆ। ਜਿੱਦਾਂ ਦੱਸਿਆ ਨੇ ਉਹਨਾਂ ਨੇ ਦੱਸਿਆ ਨੇ ਤੁਹਾਨੂੰ ਕਿ ਜਿਹੜਾ ਸਾਡਾ ਸੋਕਾ ਸੀ ਉਹ ਦੁਬਾਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਹਾਕੀ ਉੱਭਰ ਕੇ ਅੱਗੇ ਨੂੰ ਆਵੇ ਤੇ ਆਪਾਂ ਹੋਰ ਇੱਦਾਂ ਹੀ ਤਰੱਕੀਆਂ ਕਰੀਏ ਤੇ ਹਾਕੀ ਦਾ ਨਾਮ।
ਅੱਜ ਗੋਲਡ ਮੈਡਲ ਦੀ ਅਰਦਾਸ ਕੀਤੀ ਹੈ ਕਿ ਅਗਲੀ ਵਾਰੀ ਗੋਲਡ ਮੈਡਲ ਲੈ ਕੇ ਆਈਏ।
ਕਪਤਾਨ ਸਾਹਿਬ,
ਜੀ ਹਰ ਵਾਰੀ ਹਰ
ਪਿੰਡਾਂ ਦੇ ਵਿੱਚ ਕਪਤਾਨ ਸਾਹਿਬ ਜਿਹੜੇ ਸਕੂਲ ਨੇ, ਬੱਚਿਆਂ ਨੂੰ ਤੁਹਾਨੂੰ ਲੱਗਦਾ ਕਿ ਖੇਡਾਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ? ਕਿਉਂਕਿ ਕਈ ਵਾਰ ਦੇਖਿਆ ਗਿਆ ਕਿ ਬੁਨਿਆਦੀ ਸਹੂਲਤਾਂ ਸਰਕਾਰਾਂ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ, ਤਾਂ ਕਰਕੇ ਗਰੀਬ ਘਰਾਂ ਦੇ ਬੱਚੇ ਰਹਿ ਜਾਂਦੇ ਨੇ।
ਤੁਹਾਡੇ ਪਿਤਾ ਨੇ ਵੀ ਪਿੰਡ ਲਈ ਸਟੇਡੀਅਮ ਦੀ ਮੰਗ ਕੀਤੀ ਹੈ।
ਜੀ ਬਿਲਕੁਲ, ਨਹੀਂ ਲਾਸਟ ਟਾਈਮ ਜੀ ਹੋਇਆ ਜੀ, ਸਾਰਾ ਕੁਝ ਹੋ ਰਿਹਾ। ਮੈਂ ਮੰਗ ਵੀ ਕੀਤੀ ਹੈ ਤੇ ਮੰਗ ਪੂਰੀ ਵੀ ਹੋਈ ਆ, ਉੱਥੇ ਕੰਮ ਵੀ ਚੱਲੇਗਾ। ਸਾਡੇ ਪਿੰਡ ਦੇ ਜਿਹੜੀ ਗਰਾਊਂਡ ਆਫ ਕੋਰਸ ਬਣੇਗੀ ਉਹ। ਤੇ ਮੈਂ ਕਹਿਣਾ ਚਾਹੁੰਦਾ ਪਰ ਖੇਡਾਂ ਪ੍ਰਤੀ ਜੇ ਦੇਖਿਆ ਜਾਵੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ, ਬਹੁਤ ਵੱਡੀ ਗੱਲ ਹੈ ਜੀ। ਆਉਣ ਵਾਲੇ ਯੰਗਸਟਰ ਮੁੰਡੇ ਆ ਜਿਹੜੇ, ਉਹ ਜਦੋਂ ਦੇਖਣਗੇ ਇੰਨਾ ਪਿਆਰ ਮਿਲਦਾ ਹੈ, ਇੰਨਾ ਸਤਿਕਾਰ ਮਿਲਦਾ ਹੈ, ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਕੱਲ੍ਹ Punjab ਦੇ ਬਾਰੇ, ਉਹ ਤੋਂ ਆਪਾਂ ਬਹੁਤ ਛੇਤੀ ਛੁਟਕਾਰਾ ਪਾ ਲਾਂਗੇ।
ਸ਼੍ਰੋਮਣੀ ਕਮੇਟੀ ਵੱਲੋਂ ਅੱਜ ਮਾਨ ਸਨਮਾਨ ਕੀਤਾ ਗਿਆ, ਕੀ ਮਾਇਨੇ ਰੱਖਦਾ ਹੈ ਮਾਨ ਸਨਮਾਨ?
ਨਹੀਂ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਲਾਸਟ ਟਾਈਮ ਵੀ ਅਸੀਂ ਆਏ ਸੀਗੇ, ਇੰਨਾ ਹੀ ਪਿਆਰ ਦਿੱਤਾ ਗਿਆ ਸੀ ਤੇ ਇਸ ਵਾਰੀ ਵੀ ਮੈਂ ਬਹੁਤ ਦਿਲੋਂ ਸਾਰੀ ਟੀਮ ਵੱਲੋਂ ਸ਼ੁਕਰਗੁਜ਼ਾਰ ਹਾਂ।
ਸ਼੍ਰੋਮਣੀ ਕਮੇਟੀ ਵੱਲੋਂ ਹੀ ਹਾਕੀ ਅਕੈਡਮੀ ਰਨ ਕੀਤੀ ਜਾ ਰਹੀ, ਜਿੱਥੇ ਸਭ ਤੋਂ ਖਿਡਾਰੀ ਤਿਆਰ ਕੀਤੇ ਜਾ ਰਹੇ ਹਨ। ਸ਼੍ਰੋਮਣੀ ਕਮੇਟੀ ਵੀ ਆਪਣੇ ਪੱਧਰ ਤੇ ਖਿਡਾਰੀ ਤਿਆਰ ਕਰਦੀ ਹੈ।
ਕੀਤੇ ਹੋਏ ਜੀ ਬਿਲਕੁਲ ਜੀ, ਮੈਂ ਤਾਂ ਕਹਿੰਦਾ ਜੀ ਵੱਧ ਚੜ੍ਹ ਕੇ ਸਾਰੇ ਹੀ ਆਉਣ ਜੀ, ਕਿਉਂਕਿ ਬੱਚਿਆਂ ਦਾ ਫਿਊਚਰ ਆ। ਹਾਕੀ ਦੀ ਗੱਲ ਹੋ ਰਹੀ ਆ, ਖੇਡਾਂ ਦੀ ਗੱਲ ਹੋ ਰਹੀ ਆ, ਇੰਡੀਆ ਦੀ ਗੱਲ, Punjab ਦੀ ਗੱਲ ਹੋ ਰਹੀ ਆ। ਤੇ ਮੈਂ ਤਾਂ ਕਹੂੰਗਾ ਜੀ ਬਹੁਤ ਸਾਰੇ ਜਿਹੜਾ ਬੰਦਾ ਯੋਗਦਾਨ ਦੇ ਸਕਦਾ ਤਾਂ ਆਪਣੇ ਤੇ ਯੋਗਦਾਨ ਦੇਵੇ।
Thank you.
ਬੜੇ ਲੰਮੇ ਸਮੇਂ ਤੋਂ ਬਾਅਦ ਓਲੰਪਿਕ ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਦੇ ਆ, ਉਹਨਾਂ ਦੀ ਕਮਾਂਡ ਥੱਲੇ ਓਲੰਪਿਕ ਦੇ ਵਿੱਚ Bronze medal ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ। ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਖਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ Punjab ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ, ਚਾਹੇ ਏਸ਼ੀਅਨ ਕੈਂਪ ਵਿੱਚ ਗਏ ਆ, ਚਾਹੇ ਓਲੰਪਿਕ ਦੇ ਵਿੱਚ ਗਏ ਆ, ਉਹ ਵੱਡੀ ਪ੍ਰਾਪਤੀ ਕਰਕੇ ਆਏ ਆ। ਸੋ ਮੈਂ ਸਾਰੀ ਟੀਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ। ਚੰਗਾ ਭਵਿੱਖ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਆਉਂਦੀਆਂ ਜਿਹੜੀਆਂ ਉਪਲਬਧੀਆਂ ਵੀ ਸਤਿਗੁਰੂ ਜੀ ਵੱਡੀਆਂ ਇਹਨਾਂ ਨੂੰ ਬਖਸ਼ਿਸ਼ ਕਰਨ, ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਸਤਿਗੁਰੂ ਜੀ ਇਹਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕੈਪਟਨ ਸਾਹਿਬ ਨੂੰ ਖਾਸ ਕਰਕੇ ਵਧਾਈ ਦਿੰਦਾ ਕਿ ਲੰਬੇ ਅਰਸੇ ਤੋਂ ਬਾਅਦ ਤੁਸੀਂ ਇਹ Punjab ਦਾ ਜਿਹੜਾ ਪੁਰਾਣਾ ਸਾਡਾ ਇਤਿਹਾਸ ਸੀ, ਇਹਨੂੰ ਦੁਬਾਰਾ ਰਿਪੀਟ ਕੀਤਾ। ਸੋ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Punjab ਦੇ ਨੇ।
ਦੇਖੋ, ਮੈਂ ਕਿਸੇ ਵੇਲੇ ਸਰਦਾਰ ਅਜੀਤ ਸਿੰਘ ਜੀ, ਅਜੀਤਪਾਲ ਸਿੰਘ ਜੀ, ਉਸ ਵੇਲੇ ਵੀ ਮੈਂ ਦੇਖਦਾ ਸੀ Punjab ਦੀ ਸਾਰੀ ਉਹ ਲਗਭਗ ਟੀਮ ਸੀ, ਪਰ ਹੁਣ ਉਹ ਇਤਿਹਾਸ ਦੁਬਾਰਾ ਰਿਪੀਟ ਹੋਇਆ ਕਿ 10 ਪਲੇਅਰ ਇਸ ਇੰਡੀਆ ਦੀ ਟੀਮ ਦੇ ਵਿੱਚ ਸਾਡੇ Punjab ਤੋਂ ਖੇਡੇ ਆ। ਤੇ ਮੈਂ ਸਮਝਦਾ ਇਹੋ ਹੀ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਵੀ ਸੀ ਤੇ ਇਹੋ ਸਾਡਾ ਇਤਿਹਾਸ ਵੀ ਰਿਹਾ ਕਿ Punjab ਦੇ ਵਿੱਚੋਂ ਹਾਕੀ ਹੋਵੇ, ਫੁੱਟਬਾਲ ਹੋਵੇ, ਇਹ ਨਰਸਰੀ ਰਹੀ ਆ ਤੇ ਵੱਡੀਆਂ ਉਪਲਬਧੀਆਂ ਵੀ ਪ੍ਰਾਪਤ ਕਰਦੀ ਰਹੀ। ਤੇ ਮੈਂ ਸਮਝਦਾ ਇਤਿਹਾਸ ਹੀ ਨਹੀਂ ਦੁਬਾਰਾ ਰਿਪੀਟ ਕੀਤਾ। ਇਹ ਬਹੁਤ ਖੁਸ਼ੀ ਦੇ ਤੇ ਸੁਭਾਗਾ ਸਮਾਂ ਆ ਸਾਡੇ ਲਈ।
ਕੀ ਕਹੋਗੇ ਇਹਦੇ ਬਾਰੇ?
ਨਹੀਂ, ਬੜੀ ਖੁਸ਼ੀ ਦੀ ਗੱਲ ਆ ਤੇ ਉਸ ਤੋਂ ਵੀ ਸਭ ਤੋਂ ਵੱਡੀ ਚੀਜ਼ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਅਸੀਂ ਚਲੋ ਗੁਰੂ ਘਰ ਆਏ ਹਾਂ। ਇੱਥੇ ਸਾਡਾ ਪਹਿਲਾਂ ਤੋਂ ਹੀ ਇਹੀ ਸੀਗਾ ਵੀ ਜਿਵੇਂ ਪਿਛਲੀ ਵਾਰੀ ਵੀ ਅਸੀਂ ਸਭ ਤੋਂ ਪਹਿਲਾਂ ਆਪਣੇ ਘਰ ਜਾਣ ਤੋਂ ਪਹਿਲਾਂ ਅਸੀਂ ਗੁਰੂ ਘਰ ਮੱਥਾ ਟੇਕ ਕੇ ਫਿਰ ਆਪਣੇ ਆਪਣੇ ਘਰਾਂ 'ਚ ਗਏ ਸੀਗੇ, ਤੇ ਇਸ ਵਾਰੀ ਵੀ ਅਸੀਂ ਮਤਲਬ ਵਾਹਿਗੁਰੂ ਦਾ ਸ਼ੁਕਰੀਆ ਕਰਨ ਆਏ ਹਾਂ ਵੀ ਚਲੋ ਰੱਬ ਨੇ ਬੜੀ ਮਿਹਰ ਕੀਤੀ ਵੀ ਜਿਹੜਾ ਸਾਡਾ ਦੂਜੀ ਵਾਰੀ ਮੈਡਲ ਆਇਆ।
ਗੁਰੂ ਘਰ 'ਚ ਆਸ਼ੀਰਵਾਦ ਲੈਣਾ, ਕੀ ਕਹਿਣਾ ਚਾਹੋ?
ਬਿਲਕੁਲ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਆ ਸਾਰਾ ਕੁਛ, ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਜੇ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਵੀ ਅਸੀਂ ਵੀ ਧੰਨਵਾਦ ਕਰਕੇ ਆਈਏ।
ਜਿਸ ਤਰ੍ਹਾਂ ਹਾਕੀ ਨੂੰ ਐਤਕੀ ਪਿਆਰ ਮਿਲਿਆ, ਕੀ ਕਹਿਣਾ ਚਾਹੋਗੇ?
ਨਹੀਂ, ਹਾਕੀ ਨੂੰ ਸ਼ੁਰੂ ਤੋਂ ਹੀ ਬੜਾ ਪਿਆਰ ਮਿਲ ਰਿਹਾ ਸੀਗਾ, ਜਦੋਂ ਤੋਂ ਵੀ ਹਾਕੀ ਦੀ ਹਿਸਟਰੀ ਬੜੀ ਸਟਰੋਂਗ ਆ, ਹਮੇਸ਼ਾ ਹਾਕੀ ਨੂੰ ਬੜਾ ਪਿਆਰ ਮਿਲਿਆ। ਪਰ ਪਿਛਲੇ ਕੁਝ ਟਾਈਮ ਤੋਂ ਜਿਵੇਂ ਸਾਡੇ ਮੈਡਲ ਨਹੀਂ ਸੀ ਆ ਰਹੇ ਚੰਗੇ ਟੂਰਨਾਮੈਂਟ ਦੇ ਵਿੱਚ, ਪਰ ਹੁਣ ਉਹ ਜਿਹੜੀ ਪੁਰਾਣੀ ਹਾਕੀ ਸੀਗੀ, ਜੋ ਸਾਡੀ ਹਿਸਟਰੀ ਆ, ਉਹ ਫਿਰ ਤੋਂ ਵਾਪਸ ਹੋ ਰਹੀ ਆ ਅਤੇ ਬੈਕ ਟੂ ਬੈਕ ਮੈਡਲ ਆ ਰਹੇ ਆ।
ਬਾਰਡਰ ਏਰੀਆ ਦੇ ਵਿੱਚ ਬਹੁਤ ਸਾਰੇ ਖਿਡਾਰੀ ਹੈਗੇ ਨੇ ਜਿਹੜੇ ਕਿ ਅੱਗੇ ਵਧਣਾ ਚਾਹੁੰਦੇ ਨੇ, ਲੇਕਿਨ ਉੱਥੇ ਕੋਈ ਫੈਸਿਲਿਟੀਆਂ ਨਹੀਂ ਹੈਗੀਆਂ ਬਾਰਡਰ ਏਰੀਆ।
ਨਹੀਂ, ਬਿਲਕੁਲ, ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਹਮੇਸ਼ਾ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਸਾਡੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਜਾਂ ਜਿੱਥੇ ਵੀ Punjab ਦੇ ਵਿੱਚ ਟਰਫ ਲਾਏ ਜਾਣ, ਹਾਕੀ ਦੇ ਗਰਾਊਂਡ ਬਣਾਏ ਜਾਣ, ਈਵਨ ਸਾਰੇ ਸਪੋਰਟਸ ਦੇ ਗਰਾਊਂਡ ਬਣਾਏ ਜਾਣ।
ਠੀਕ ਹੈ।